ਲਓ ਵੀ ਸੱਜਣੋ, ਬਾਈ ਸੱਤੇ ਨੇ ਲਾਤਾ ਫਾਰਮ ਟਰੈਕ ਸੱਠ ਦਾ ਮੇਲਾ। ਪੰਜ ਟਰੈਕਟਰ ਨੇ ਤੇ ਆਹ ਜਿਹੜਾ ਸੱਠ ਆ ਬਾਈ, ਇਹ ਕਿੰਨਾ ਮਾਡਲ?
ਦੋ ਹਜ਼ਾਰ ਦਸ ਮਾਡਲ ਆ ਜੀ, ਪਾਵਰ ਸਟੀਅਰਿੰਗ ਵਾਲਾ।
ਪਾਵਰ ਸਟੀਅਰਿੰਗ ਹੈ, ਪੀਬੀ ਪੈਡ ਮੋਹਾਲੀ ਦਾ ਨੰਬਰ ਹੈ, ਹੈਨਾ?
ਹਾਂ, ਸੋਹਣਾ ਨੰਬਰ ਆ ਪੂਰਾ ਜੀ। ਹਾਂ ਜੀ, ਕਨੋਪੀ ਲੱਗੀ ਹੋਈ ਆ, ਐਲਈਡੀ ਲੱਗੀ ਹੋਈ ਆ ਤੇ ਚੰਗਾ ਟਰੈਕਟਰ ਆ ਪੂਰਾ ਬਾਈ।
ਤੇ ਕਨੋਪੀ ਲੱਗੀ ਹੋਈ ਆ, ਹਾਂ, ਇਹ ਕਿੰਨੇ ਚ ਦੇਣਾ ਇਹ?
ਇਹ ਆਪਾਂ ਦੇ ਦਾਂਗੇ ਜੀ ਤਿੰਨ ਲੱਖ ਪੈਂਤੀ ਹਜ਼ਾਰ ਦਾ।
ਤਿੰਨ ਲੱਖ ਪੈਂਤੀ ਹਜ਼ਾਰ ਚ। ਜਿਹੜਾ ਆਹ ਫਾਰਮ ਸੱਠ ਹੈ,
ਇਹ ਦੋ ਹਜ਼ਾਰ ਅੱਠ ਮਾਡਲ ਆ ਜੀ, ਇਹਦੇ ਵੀ ਚਾਰੇ ਟਾਇਰ ਨਵੇਂ ਆ, ਸੋਹਣਾ ਟਰੈਕਟਰ ਆ ਪੂਰਾ, ਇਹ ਵੀ ਸਾਰਾ ਸੀਲਡ ਪਿਆ ਹਜੇ। ਇਹ ਆਪਾਂ ਦੇ ਦਾਂ ਤਿੰਨ ਲੱਖ ਪੰਜ ਹਜ਼ਾਰ ਦਾ।
ਇਹ ਕਿੰਨੇ ਚ? ਪੂਰੇ ਤਿੰਨ ਚ ਲੈ ਜਾਓ ਵੀ ਸੱਜਣੋ। ਤੇ ਜਿਹੜਾ
ਇਹ ਦੋ ਹਜ਼ਾਰ ਮਾਡਲ ਆ ਜੀ, ਡਬਲ ਕਲੱਚ, ਇਹਦੇ ਵੀ ਟਾਇਰ ਅੱਸੀ ਪਚਾਸੀ ਪੈਸੇ ਆ, ਚੰਗੇ ਆ।
ਤੇ ਇਹ ਕਿੰਨੇ ਚ ਦੇਣਾ?
ਇਹ ਆਪਾਂ ਦੇ ਦਾਂ ਦੋ ਲੱਖ ਪੰਦਰਾਂ ਹਜ਼ਾਰ ਦਾ ਜੀ।
ਇਹ ਪੂਰੇ ਦੋ ਚ ਦਵਾਂਗੇ ਆਪਾਂ। ਲਓ ਵੀ ਸੱਜਣੋ, ਪੂਰੇ ਦੋ ਚ ਲੈ ਜਿਓ।
ਚਲੋ ਦੇ ਦਾ ਦੇ ਦਾਂਗੇ ਜੀ।
ਜਿਹੜਾ ਆਹ ਸੱਠ ਕਿਹੜਾ?
ਇਹ ਉੱਨੀ ਸੌ ਅਠਾਨਵੇਂ ਮਾਡਲ ਆ ਜੀ, ਇਹ ਵੀ ਡਬਲ ਕਲੱਚ ਆ, ਟਾਇਰ ਚਾਰੇ ਨਵੇਂ ਆ।
ਉੱਨੀ ਸੌ ਅਠਾਨਵੇਂ ਮਾਡਲ, ਇਹ ਕਿੰਨੇ ਚ ਦੇਣਾ?
ਇਹ ਬਾਈ ਦੇ ਦਾਂਗੇ ਇੱਕ ਪਚਾਨਵੇਂ ਦਾ।
ਇੱਕ ਪਚਾਨਵੇਂ। ਜਿਹੜਾ ਛੱਤੀ ਵੀਹ ਫੋੜ ਆ ਗਿਆ
ਇਹਦੇ ਇਹ ਹੈਗਾ ਉੱਨੀ ਸੌ ਪਚਾਨਵੇਂ ਮਾਡਲ, ਸਾਰਾ ਟਰੈਕਟਰ ਓਰੀਜਨਲ ਆ, ਮਰਗਾੜ ਛੱਡ ਕੇ, ਇੰਜਣ ਗੇਅਰ ਦਾ ਪੂਰਾ ਚੰਗਾ ਬਾਈ ਟਰੈਕਟਰ, ਕਾਗਜ਼ ਪੱਤਰ ਸਾਰੇ ਓਕੇ ਨੇ, ਇੱਕ ਪਚਾਸੀ ਚ ਕਹਿ ਦਾਂਗੇ।
ਮਗਰ, ਕਿੰਨੇ ਚ ਦੇਣ? ਇੱਕ ਪਚਾਸੀ ਦਾ। ਲਓ ਵੀ ਸੱਜਣੋ, ਇਹ ਬਾਈ ਸੱਤੇ ਕੋਲੇ ਖੜੇ ਨੇ ਦਿੱਤੂਪੁਰ ਜੱਟਾਂ 'ਚ, ਤੇ ਨੰਬਰ ਬਾਈ ਦਾ ਟਾਈਟਲ 'ਚ ਚੱਲੀ ਜਾਂਦਾ ਹੈਗਾ।
ਹਾਂ।